ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਮੈਂ Jagdev Noharwala. ਦੋਸਤੋ, ਤੁਸੀਂ ਚਾਈਨਾ ਦੀਆਂ ਵੀਡੀਓ ਤਾਂ ਬਹੁਤ ਦੇਖੀਆਂ ਹੋਣੀਆਂ, ਥੋੜ੍ਹੇ ਜਿਹੇ ਆਪਣੇ ਥਾਂ 'ਚ ਹੀ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਮੇਜ਼, ਕੁਰਸੀਆਂ, ਬੈੱਡ। ਪਰ ਆਪਣੇ ਇੰਡੀਆ ਵਾਲਿਆਂ ਨੇ ਵੀ ਬਣਾਇਆ। ਤੁਸੀਂ ਇਹ ਦੇਖੋ ਵੀ ਉਹਨਾਂ ਦਾ ਮੁਕਾਬਲਾ ਕਰਨਗੇ ਕਿ ਨਹੀਂ ਕਰਦੇ। ਆਹ ਦੇਖੋ, ਇਹ ਦੋ ਜਣਿਆਂ ਵਾਲੀ ਬਣਾਤੀ ਤੇ ਉਸ ਤੋਂ ਬਾਅਦ ਆਹ ਦੇਖੀ ਚੱਲੋ, ਆਹ ਜਵਾਕਾਂ ਦੇ ਉਹੀ ਕੁਰਸੀ ਨੂੰ ਜਵਾਕਾਂ ਦੇ ਕੋਈ ਪੜ੍ਹਾਈ ਕਰਨ ਵਾਲੀ ਬਣਾਤੀ ਵੀ ਬੈਠ ਕੇ ਪੜ੍ਹਾਈ ਕਰ ਲੈਣ। ਤੇ ਇਹ ਇਕੱਠੀ ਹੋ ਕੇ ਕਿਸੇ ਨੂੰ ਆਪਾਂ ਲਿਜਾ ਵੀ ਸਕਦੇ ਹਾਂ। ਇਹ ਆਪਣੇ ਇੰਡੀਆ ਵਾਲਿਆਂ ਨੇ ਬਣਾਈ ਹੈ। ਆਹ ਦੇਖੋ ਦੋਸਤੋ, ਆਹ ਬਣ ਜਾਂਦੀ ਹੈ, ਜੇ ਕਿਸੇ ਨੇ ਖਾਣਾ ਖਾਣਾ ਹੈ ਉਹ ਵੀ ਬਹਿ ਕੇ ਖਾ ਸਕਦਾ। ਤੇ ਮੇਜ਼ ਵਾਂਗੂ ਇਹ ਛੋਟੀ ਬੈਗ ਵਾਂਗੂ ਇਕੱਠੀ ਹੋ ਜਾਂਦੀ ਹੈ। ਆਹ ਦੇਖੋ, ਮਜ਼ਬੂਤ ਵੀ ਪੂਰੀ ਹੈ, ਉੱਤੇ ਖੜ੍ਹ ਕੇ ਵੀ ਦਿਖਾਇਆ, ਇਕੱਠੀ ਵੀ ਹੋ ਜਾਂਦੀ ਹੈ। ਇਹ ਇੰਡੀਆ ਵਾਲਿਆਂ ਨੇ ਬਣਾਈ ਹੈ ਦੋਸਤੋ। ਆਹ ਦੇਖੋ, ਐਂ ਲਿਜਾ ਵੀ ਸਕਦੇ ਹਾਂ ਆਪਾਂ ਕਿਤੇ ਇਕੱਠੀ ਕਰਕੇ। ਇਹ ਆਹ ਦੇਖੋ, ਹੁਣ ਇਹਦਾ ਬਣ ਗਿਆ ਮੇਜ਼, ਆਹ ਬਣ ਗਈ, ਦਿਖਾਈ ਜਾਂਦੀ ਤੁਹਾਨੂੰ ਬੈਠਣ ਵਾਲੀ। ਆਪਾਂ ਇਹ 'ਤੇ ਬਹਿ ਕੇ ਖਾਣਾ ਖਾ ਸਕਦੇ ਹਾਂ। ਤੇ ਆਹ ਦੇਖੋ, ਇਹਨਾਂ ਨੇ ਇੱਥੇ ਛਤਰੀ ਵੀ ਲਾਉਣਗੇ ਉੱਤੇ, ਕਈ ਵਾਰ ਗਰਮੀ ਗੁਰਮੀ ਹੁੰਦੀ ਹੈ। ਪਰ ਚਾਈਨਾ ਵਾਲਿਆਂ ਦੀ ਤਾਂ ਮੁਕਾਬਲਾ ਨਹੀਂ ਕਰ ਸਕਦੇ, ਉਹਨਾਂ ਨੇ ਤਾਂ ਬਹੁਤ ਅੱਗੇ ਟੱਪ ਗਏ, ਉਹ ਤਾਂ ਘੱਟ ਤੋਂ ਘੱਟ ਆਪਾਂ ਤੋਂ 500 ਸਾਲ ਅੱਗੇ ਟੱਪ ਗਏ ਹੋਣੇ। ਪਰ ਕੋਸ਼ਿਸ਼ ਤਾਂ ਆਪਣੇ ਵਾਲੇ ਵੀ ਕਰ ਰਹੇ ਆ। ਆਹ ਦੇਖੋ, ਦੋ ਜਣੇ ਵਾਲੀ ਬਣਾਤੀ ਇਹਨਾਂ ਨੇ, ਥਾਂ ਘੱਟ ਰੋਕਦੀ ਹੈ। ਮੈਨੂੰ ਤਾਂ ਐਂ ਲੱਗਿਆ ਉਵੇਂ ਹੀ ਕੁਛ ਕਰਕੇ ਦਿਖਾਈ ਜਾਂਦੇ ਆ, ਕੋਈ ਬਾਹਲਾ ਤਾਂ ਇਹਦੇ ਵਿੱਚੋਂ ਕੁਛ ਹੋ ਨਹੀਂ ਹੋ ਰਿਹਾ, ਪਰ ਫਿਰ ਵੀ ਵਿਚਾਰਿਆਂ ਨੇ ਮਿਹਨਤ ਕੀਤੀ ਹੈ। ਆਹ ਦੇਖ, ਕਹਿੰਦੇ ਚੱਕ ਕੇ ਲਿਜਾ ਸਕਦੇ ਹਾਂ, ਕਿਤੇ ਵੀ ਲਿਜਾ ਸਕਦੇ ਹਾਂ ਆਪਾਂ, ਗੱਡੀ 'ਚ ਰੱਖ ਸਕਦੇ।
ਕਿਤੇ ਵੀ ਇਹਨੂੰ ਆਪਾਂ ਲਿਜਾ ਸਕਦੇ ਹਾਂ। ਇੱਕ ਆਹ ਹੋਰ ਬਣਾਈ ਹੈ, ਆਹ ਦੇਖੀ ਜਾਇਓ। ਚਾਈਨਾ ਦਾ ਮੁਕਾਬਲਾ ਤਾਂ ਨਹੀਂ ਕਰ ਸਕਦੇ, ਪਰ ਕੋਸ਼ਿਸ਼ ਇਹ ਕਰ ਰਹੇ ਨੇ। ਚਾਈਨਾ ਦਾ ਮੁਕਾਬਲਾ ਤਾਂ ਆਪਾਂ 400-500 ਸਾਲ ਬਾਅਦ ਵੀ ਨਹੀਂ ਕਰ ਸਕਦੇ। ਚਾਈਨਾ ਸਾਥੋਂ ਬਹੁਤ ਅੱਗੇ ਨਿਕਲ ਗਿਆ, ਭਾਵੇਂ ਸਾਥੋਂ ਇੱਕ ਸਾਲ ਬਾਅਦ ਆਜ਼ਾਦ ਹੋਇਆ ਉਹ। ਚਾਈਨਾ ਨੇ ਤਰੱਕੀ ਬਹੁਤ ਕੀਤੀ ਹੈ, ਪਰ ਕੋਸ਼ਿਸ਼ ਆਪਣੇ ਵਾਲੇ ਵੀ ਕਰੀ ਜਾਂਦੇ ਆ। ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ, ਕਦੇ ਤਾਂ ਸਫਲਤਾ ਮਿਲਦੀ ਹੈ। ਆਹ ਦੇਖੋ, ਇਹ ਸੂਟਕੇਸ 'ਤੇ ਜਿਵੇਂ ਬਣ ਜਾਂਦਾ ਸੂਟਕੇਸ। ਅਤੇ ਹੋਰ ਵੀ ਇਹਨਾਂ ਨੇ ਬਹੁਤ ਕੁਛ ਬਣਾਇਆ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਦੋਸਤੋ। ਤੁਹਾਡਾ ਬਹੁਤ ਬਹੁਤ ਧੰਨਵਾਦ।